ਤਾਂ ਸੰਯੁਕਤ ਕਿਸਾਨ ਮੋਰਚਾ ਦੇ ਐਲਾਨ ਤੋਂ ਬਾਅਦ ਅੱਜ 5 ਮਾਰਚ ਨੂੰ chandhigarh ਦੇ ਵਿੱਚ ਕਿਸਾਨਾਂ ਨੇ ਪੱਕਾ ਮੋਰਚਾ ਲਾਉਣ ਦੀ ਤਿਆਰੀ ਜਿਹੜੀ ਸ਼ੁਰੂ ਕਰ ਦਿੱਤੀ ਹੈ। ਦੱਸਦੇ ਕਿ ਟਰੈਕਟਰ ਟਰਾਲੀਆਂ ਦੇ ਰਾਹੀਂ ਕਿਸਾਨ ਆਪਣੇ ਘਰਾਂ ਦੇ ਵਿੱਚੋਂ ਨਿਕਲਣੇ ਸ਼ੁਰੂ ਹੋ ਗਏ ਨੇ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕ ਲਿਆ ਗਿਆ ਹੈ। ਚੈਕਿੰਗ ਕੀਤੀ ਜਾ ਰਹੀ ਹੈ, ਬੱਸਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਬਿਨਾਂ ਚੈਕਿੰਗ ਤੋਂ ਕੋਈ ਵੀ ਬੱਸ chandhigarh ਦੇ ਵਿੱਚ ਦਾਖਲ ਨਹੀਂ ਹੋ ਪਾ ਰਹੀ। ਉੱਥੇ ਹੀ ਲੋਕ ਜਿਹੜੇ ਖੱਜਲ ਖੁਆਰ ਹੋ ਰਹੇ ਨੇ, ਕਿਉਂਕਿ ਚੈਕਿੰਗ ਦੇ ਦੌਰਾਨ ਬੱਸਾਂ ਰੋਕੀਆਂ ਜਾ ਰਹੀਆਂ ਨੇ। ਕਿਸੇ ਨੇ ਹਸਪਤਾਲ ਦੇ ਵਿੱਚ ਜਾਣਾ ਹੈ ਔਰ ਕਿਸੇ ਨੇ ਕੋਈ ਜ਼ਰੂਰੀ ਕੰਮ ਦੇ ਲਈ ਜਿਹੜਾ chandhigarh ਆ ਰਹੇ ਨੇ, ਲੇਕਿਨ ਉਹਨਾਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਕਾਰਨ ਜਿਹੜੇ ਲੋਕਾਂ ਨੂੰ ਖੱਜਲ ਖੁਆਰ ਵੀ ਹੋਣਾ ਪੈ ਰਿਹਾ। ਉੱਥੇ ਹੀ ਸੀਐਮ ਭਗਵੰਤ ਮਾਨ ਦੇ ਨਾਲ ਐਸਕੇਐਮ ਦੇ ਨੇਤਾਵਾਂ ਦੀ ਜਿਹੜੀ ਮੀਟਿੰਗ ਹੋਈ ਸੀ, ਲੇਕਿਨ ਉਹ ਮੀਟਿੰਗ ਜਿਹੜੀ ਬੇਸਿੱਟਾ ਰਹਿੰਦੀ ਹੈ, ਜਿਸ ਤੋਂ ਬਾਅਦ ਕਿਸਾਨ chandhigarh ਦੇ ਸੈਕਟਰ 34 ਦੇ ਵਿੱਚ ਪੱਕਾ ਮੋਰਚਾ ਲਗਾਉਣ ਦੀ ਤਿਆਰੀ ਕਰ ਲੈਂਦੇ ਨੇ। ਲੇਕਿਨ ਅੱਜ ਹੀ chandhigarh ਪੁਲਿਸ ਦੇ ਵੱਲੋਂ ਵੀ ਜਿਹੜਾ ਕਿ ਬਾਰਡਰ ਪੂਰੀ ਤਰ੍ਹਾਂ ਸੀਲ ਕਰ ਦਿੱਤੇ ਗਏ ਨੇ, ਕੋਈ ਵੀ ਚੈਕਿੰਗ ਤੋਂ ਬਿਨਾਂ ਬੱਸ ਜਿਹੜੀ chandhigarh ਦੇ ਵਿੱਚ ਐਂਟਰ ਨਹੀਂ ਕਰਨ ਦਿੱਤੀ ਜਾ ਰਹੀ। ਉੱਥੇ ਹੀ ਕਿਸਾਨਾਂ ਨੇ ਵੀ ਠਾਣ ਲਿਆ ਕਿ ਉਹ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ chandhigarh ਪਹੁੰਚਣਗੇ, ਉੱਥੇ ਮੋਰਚਾ ਲਗਾਉਣਗੇ, ਕਿਉਂਕਿ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਪ੍ਰੋਟੈਸਟ ਕਰ ਰਹੇ ਨੇ। ਤਾਂ ਉੱਥੇ ਹੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਪਟਿਆਲਾ ਤੋਂ, ਜਿੱਥੇ ਕਿ ਬੱਸਾਂ ਦੀ ਚੈਕਿੰਗ ਦੇ ਦੌਰਾਨ ਰੋਕਿਆ ਗਿਆ ਹੈ ਬੱਸਾਂ ਨੂੰ, ਤਾਂ ਜੋ ਕਿਸੇ ਵੀ ਹਾਲਤ ਦੇ ਵਿੱਚ ਜਿਹੜੇ ਕਿਸਾਨ ਨੇ ਉਹ chandhigarh ਦੇ ਵਿੱਚ ਨਾ ਜਾਣ, ਉੱਥੇ ਨਾ ਪਹੁੰਚਣ। ਤੇ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਅੱਜ chandhigarh ਦੇ ਵਿੱਚ ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਗਿਆ ਸੀ। ਕਿਸਾਨਾਂ ਵੱਲੋਂ ਸੈਕਟਰ 34 ਦੇ ਵਿੱਚ ਪ੍ਰਦਰਸ਼ਨ ਕਰਨ ਦੀ ਗੱਲ ਕਹੀ ਗਈ ਸੀ, ਹਾਲਾਂਕਿ ਉਹਨਾਂ ਨੂੰ ਅਜੇ ਤੱਕ chandhigarh ਪ੍ਰਸ਼ਾਸਨ ਤੋਂ ਵਿਰੋਧ ਪ੍ਰਦਰਸ਼ਨ ਕਰਨ ਦੀ ਇਜਾਜ਼ਤ ਨਹੀਂ ਮਿਲੀ ਹੈ। ਇਸ ਦੇ ਮੱਦੇਨਜ਼ਰ chandhigarh ਪੁਲਿਸ ਨੇ ਪੰਜਾਬ ਦੇ ਨਾਲ ਲੱਗਦੀਆਂ ਸਾਰੀਆਂ ਸਰਹੱਦਾਂ ਨੂੰ ਸੀਲ ਕਰ ਦਿੱਤਾ ਹੈ। ਇਹ ਯਕੀਨੀ ਬਣਾਉਣ ਦੇ ਲਈ ਕਿ ਕਿਸਾਨ chandhigarh ਦੇ ਵਿੱਚ ਦਾਖਲ ਨਾ ਹੋਣ, ਪੁਲਿਸ ਬਾਈਕ ਤੇ ਕਾਰ ਸਵਾਰਾਂ ਦੇ ਪਛਾਣ ਪੱਤਰਾਂ ਦੀ ਵੀ ਜਾਂਚ ਕਰ ਰਹੀ ਹੈ। ਇਸ ਤੋਂ ਬਾਅਦ ਹੀ ਉਹਨਾਂ ਨੂੰ ਐਂਟਰੀ ਜਿਹੜੀ chandhigarh ਦੇ ਵਿੱਚ ਦਿੱਤੀ ਜਾ ਰਹੀ ਹੈ। ਉੱਥੇ ਦੱਸਦੇ ਕਿ ਖਰੜ chandhigarh ਹਾਈਵੇ ਤੇ ਲੰਬਾ ਜਾਮ ਦੇਖਣ ਨੂੰ ਮਿਲ ਰਿਹਾ ਹੈ। ਇਸ ਦੌਰਾਨ ਭਾਰਤੀ ਕਿਸਾਨ ਯੂਨੀਅਨ ਦੇ ਮੁਖੀ ਜੋਗਿੰਦਰ ਸਿੰਘ ਉਗਰਾਹਾਂ ਨੇ ਅੰਦੋਲਨਕਾਰੀ ਕਿਸਾਨਾਂ ਨੂੰ ਅਪੀਲ ਕੀਤੀ ਸੀ ਕਿ ਉਹ ਸੜਕ ਕਿਨਾਰੇ ਖਾਲੀ ਜਗ੍ਹਾ ਤੇ ਬੈਠ ਜਾਣ, ਜਿੱਥੇ ਵੀ ਪੁਲਿਸ ਉਹਨਾਂ ਨੂੰ ਰੋਕੇ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਕਿਸਾਨਾਂ ਤੇ ਸੜਕ ਰੋਕਾਂ ਦਾ ਦੋਸ਼ ਲਗਾ ਕੇ ਉਹਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕਰ ਰਹੀ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਕਰਾਚੋ ਦੀ ਅਨਾਜ ਮੰਡੀ ਦੇ ਵਿੱਚ ਇਕੱਠ ਸੱਦਿਆ ਗਿਆ ਸੀ ਤੇ ਇੱਥੇ ਹੀ chandhigarh ਦੇ ਵੱਲ ਕੂਚ ਕਰਨਾ ਸੀ, ਪਰ ਇਸ ਤੋਂ ਪਹਿਲਾਂ ਹੀ ਸੰਗਰੂਰ ਪੁਲਿਸ ਨੇ ਜੋਗਿੰਦਰ ਸਿੰਘ ਉਗਰਾਹਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਸ ਤੋਂ ਬਾਅਦ ਉਹਨਾਂ ਨੂੰ ਛਾਜਲੀ ਥਾਣੇ ਦੇ ਵਿੱਚ ਲਿਜਾਇਆ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਕਿਸਾਨ ਪਹੁੰਚ ਰਹੇ ਨੇ ਤੇ ਉਹਨਾਂ ਦੇ ਵੱਲੋਂ ਜਿਹੜਾ ਮੰਗ ਹੈ ਕਿ ਜੇ ਉਗਰਾਹਾਂ ਨੂੰ ਛੇਤੀ ਨਾ ਛੱਡਿਆ ਗਿਆ ਤਾਂ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਕੀਤਾ ਜਾਵੇਗਾ। ਉੱਥੇ ਹੀ chandhigarh ਦੇ ਵਿੱਚ ਵੀ ਕਿਸਾਨਾਂ ਦੀ ਐਂਟਰੀ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਗਈ। 8.18 ਜਿਹੜੇ ਪੁਆਇੰਟ ਨੇ, ਐਂਟਰੀ ਪੁਆਇੰਟ ਨੇ, ਉਹਨਾਂ ਦੇ ਉੱਪਰ ਜਿਹੜਾ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਖੜੀ ਕਰ ਦਿੱਤੀ ਗਈ ਹੈ, ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ। ਔਰ ਜੀਰਕਪੁਰ ਤੋਂ ਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਪਟਿਆਲਾ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਬਰਨਾਲਾ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਕਿਸਾਨਾਂ ਨੂੰ ਰੋਕਿਆ ਗਿਆ ਔਰ ਕਿਸੇ ਵੀ ਹਾਲਤ ਦੇ ਵਿੱਚ chandhigarh ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ ਜਾ ਰਿਹਾ।
ਅੱਜ ਕਿਸਾਨਾਂ ਦਾ ਜਥਾ ਜੋ chandhigarh ਜਾਣ ਦੇ ਲਈ ਰਵਾਨਗੀ ਕਰ ਰਿਹਾ, ਅਸੀਂ ਗੱਲ ਕਰਾਂਗੇ ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਖਜ਼ਾਨਚੀ ਕਾਮਰੇਡ ਗੁਰਜੰਟ ਸਿੰਘ ਜੀ ਮਾਨਸਾ ਜੀ ਨਾਲ। ਹਾਂਜੀ ਗੁਰਜੰਟ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਅੱਜ ਦੀ ਤਿਆਰੀ ਸੰਬੰਧੀ?
ਜੋ ਕਿਸਾਨਾਂ ਦੀਆਂ 18 ਮੰਗਾਂ ਸੀ, ਜਿਹਦੇ ਸਬੰਧ ਦੇ ਵਿੱਚ ਮੁੱਖ ਮੰਤਰੀ ਸਾਹਿਬ ਨਾਲ 3 ਤਰੀਕ ਨੂੰ ਮੀਟਿੰਗ ਵੀ ਹੋਈ। 8-9 ਮੰਗਾਂ ਦੇ ਉੱਤੇ ਉਹਨਾਂ ਨੇ ਗੱਲਬਾਤ ਕਰਕੇ ਉਹ ਵਿੱਚੋਂ ਮੀਟਿੰਗ ਦੇ ਵਾਕਆਊਟ ਕਰਕੇ ਚਲੇ ਗਏ। ਤਾਂ ਕਿ ਹੁਣ 5 ਤਰੀਕ ਦਾ ਧਰਨਾ ਜਿਹੜਾ ਉੱਥੇ ਲੱਗਣਾ ਸੀਗਾ, ਉਹਨੂੰ ਬੰਦ ਕਰਾਉਣ ਦੇ ਲਈ ਮਾਨ ਸਰਕਾਰ ਵੱਲੋਂ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਪੂਰਾ ਡੰਡੇ ਦਾ ਜ਼ੋਰ ਅਪਣਾਇਆ ਜਾ ਰਿਹਾ ਹੈ। ਪਿੰਡਾਂ ਦੇ ਵਿੱਚ ਮਤਲਬ ਨਾਕੇਬੰਦੀ ਕੀਤੀ ਜਾ ਰਹੀ ਹੈ ਜ਼ਿਲ੍ਹਾ ਪ੍ਰਸ਼ਾਸਨ ਹੈੱਡਕੁਆਟਰਾਂ ਵੱਲੋਂ, ਔਰ ਜਿੰਨੇ ਸੀਨੀਅਰ ਲੀਡਰ ਸੀ ਉਹ ਸਾਰੇ ਮਤਲਬ 2 ਦਿਨਾਂ ਦੇ ਅੰਦਰ ਅੰਦਰ ਚੱਕ ਕੇ ਜੇਲ੍ਹਾਂ ਨੂੰ ਭੇਜ ਦਿੱਤੇ ਗਏ ਨੇ। ਪਰ ਕਿਸਾਨ ਜਥੇਬੰਦੀ ਪੂਰੇ ਸੰਯੁਕਤ ਕਿਸਾਨ ਮੋਰਚੇ ਦੀਆਂ 33 ਦੀਆਂ 33 ਜਥੇਬੰਦੀਆਂ ਦੇ ਆਗੂ ਵਰਕਰ ਤਤਪਰ ਨੇ ਸਾਰੇ। ਅਸੀਂ chandhigarh ਨੂੰ ਮਤਲਬ ਹੀਰਾਂ ਘੱਤ ਰਹੇ ਹਾਂ। ਅਸੀਂ ਪੂਰਾ ਇਹਦੀ ਰਵਾਨਗੀ ਦੇ ਲਈ ਆਹ ਟਰਾਲੀ ਲੈ ਕੇ ਤਿਆਰ ਹੋ ਕੇ ਜਾ ਰਹੇ ਹਾਂ। ਕਿਸੇ ਵੀ ਕੀਮਤ ਤੇ ਸਾਨੂੰ ਮਤਲਬ ਇਹ ਸਰਕਾਰ ਨਹੀਂ ਰੋਕ ਸਕਦੀ ਜਿੰਨਾ ਸਮਾਂ ਇਹਨਾਂ 18 ਮੰਗਾਂ ਦਾ ਕੋਈ ਹੱਲ ਨਹੀਂ ਹੁੰਦਾ। ਜਿਹੜੀਆਂ ਸੂਬੇ ਨਾਲ ਸੰਬੰਧਿਤ ਨੇ ਉਹ ਸੂਬਾ ਸਰਕਾਰ ਕਰੇ ਤੇ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਨੇ ਉਹ ਗਵਰਨਰ ਉਹਦੀ ਮਤਲਬ।
ਅੱਜ ਦੇ ਜਥੇ ਦੇ ਵਿੱਚ ਤੁਹਾਡੇ ਨਾਲ ਕਿਹੜੇ ਕਿਹੜੇ ਆਗੂ ਪੰਜਾਬ ਕਿਸਾਨ ਯੂਨੀਅਨ ਦੇ ਜਿਹੜੇ ਸ਼ਾਮਲ?
ਸਾਡੇ ਪੰਜਾਬ ਕਿਸਾਨ ਯੂਨੀਅਨ ਦੇ ਮਤਲਬ ਸ਼ਹਿਰੀ ਜਿਹੜੇ ਸਕੱਤਰ ਨੇ ਹਰਜਿੰਦਰ ਸਿੰਘ ਮਾਨਸਈਆ ਤੇ ਮੱਖਣ ਸਿੰਘ ਮਾਨ ਤੇ ਸਿੰਘ ਦਾਨੇਵਾਲੀਆ ਤੇ ਹੋਰ ਸਾਡੇ ਜਿਹੜੇ ਤਮਾਮ ਇੱਥੋਂ ਸ਼ਹਿਰ ਦੇ ਆਗੂ ਤੇ ਵਰਕਰ ਨੇ, ਉਹ ਸਾਰੇ ਅਸੀਂ ਤਮਾਮ ਜਾ ਰਹੇ ਹਾਂ।
ਅੱਜ ਢੈਪੀ ਦੇ ਵਿੱਚ ਨਾਕਾ ਲੱਗਿਆ ਹੋਇਆ ਪੁਲਿਸ ਦਾ, ਕਿਉਂਕਿ ਸਰਕਾਰ ਘਬਰਾਹਟ ਦੇ ਵਿੱਚ ਆ ਗਈ ਹੈ। ਸੰਯੁਕਤ ਮੋਰਚੇ ਨੇ ਕਾਫੀ ਦਿਨਾਂ ਤੋਂ ਦਿੱਤਾ ਸੀ ਵੀ 5 ਤਰੀਕ ਦਾ ਪ੍ਰੋਗਰਾਮ ਹੈ ਜਿਹੜਾ ਉਹ chandhigarh ਦੇ ਵਿੱਚ ਹੋਊਗਾ, ਪਰ ਭਗਵੰਤ ਮਾਨ ਘਬਰਾਹਟ ਦੇ ਵਿੱਚ ਆ ਕੇ ਆਗੂਆਂ ਨਾਲ ਮੀਟਿੰਗ ਦੇ ਵਿਚਾਲੋਂ ਉੱਠ ਕੇ ਖੜਾ ਹੋ ਗਿਆ ਤੇ ਅੱਜ ਹੁਣ ਡਰਦਾ ਗਾ, ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ। ਪਰ ਜਿਹੜੇ ਨਾਕੇ ਆ ਇਹ ਬਹੁਤਾ ਚਿਰ ਨਹੀਂ ਰਹਿਣਗੇ, ਕਿਉਂਕਿ ਸੰਯੁਕਤ ਮੋਰਚੇ ਦੇ ਆਗੂ ਬਹੁਤ ਸਾਰੇ ਪਹੁੰਚ ਚੁੱਕੇ ਆ, ਨਾਕਿਆਂ ਦੇ ਉੱਤੇ ਬਹੁਤ ਸਾਰੇ ਆ ਰਹੇ ਆ। ਮੀਟਿੰਗ ਕਰਕੇ ਅਗਲੀ ਕਾਲ ਦੇਣਗੇ। ਜਦੋਂ ਹੁਣ ਐਸਪੀ ਨਾਲ ਜਾਂ ਡੀਐਸਪੀ ਨਾਲ ਗੱਲ ਕਰਦੇ ਆ, ਇਹ ਕਹਿੰਦੇ ਸਾਨੂੰ ਹੁਕਮ ਹੈ ਜੀ ਸਾਡੇ ਉਤਲਿਆਂ ਦਾ ਤੇ ਅਸੀਂ ਇਦੋਂ ਤੁਹਾਨੂੰ ਗਾਹਾਂ ਜਾਣ ਨਹੀਂ ਦਿੰਦੇ। ਅਸੀਂ ਵੀ ਕਹਿੰਦੇ ਆ ਵੀ ਸਾਨੂੰ ਉਤਲਿਆਂ ਦਾ ਹੁਕਮ ਹੈ ਵੀ chandhigarh ਇਹ ਲੋਕਾਂ ਦਾ ਗਾ, ਇਹ ਪੰਜਾਬ ਦਾ ਗਾ, ਉਹਨੇ ਹੀ ਪੰਜਾਬ ਹੱਕ ਰੱਖਦੇ, ਇਹਦੇ ਵਿੱਚ ਜਾਵਾਂਗੇ। ਪਰ ਆਗੂ ਪਹੁੰਚ ਚੁੱਕੇ ਆ, ਅਸੀਂ ਫੈਸਲਾ ਕਰ ਲਿਆ ਅੱਗੇ ਜਾਣ ਦਾ ਤੇ ਸਰਕਾਰ ਫੈਸਲਾ ਕਰ ਲੇ ਤੇ ਪੁਲਿਸ ਜਿਹੜੀ ਰਾਹ ਦੇ ਵਿੱਚ ਰੋੜਾ ਬਣੀ ਹੋਈ ਹੈ, ਬਹੁਤ ਸਾਰੇ ਆਗੂ ਸਾਡੇ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਹੈ ਤੇ ਸਾਡੀਆਂ ਭਖਦੀਆਂ ਮੰਗਾਂ ਮੰਨਣ ਵੱਲ ਧਿਆਨ ਕਰੇ ਤੇ ਨਹੀਂ ਸਰਕਾਰ ਨੇ ਮੈਨੂੰ ਲੱਗਦਾ ਨਾ ਸੰਯੁਕਤ ਮੋਰਚੇ ਨਾਲ ਪੰਗਾ ਲੈਤਾਗਾ, ਇਹ ਪੁੱਠਾ ਲੈਤਾਗਾ। 2.5 ਸਾਲ ਇੰਤਜ਼ਾਰ ਕੀਤਾ ਵੀ ਲੋਕਾਂ ਵਾਸਤੇ ਕੁਝ ਕਰੂਗਾ, ਲੋਕਾਂ ਵਾਸਤੇ ਇਸ ਬੇਈਮਾਨ ਸਰਕਾਰ ਨੇ ਕੱਖ ਨਹੀਂ ਕੀਤਾ। ਕਿੰਨੀਆਂ ਫਸਲਾਂ ਮਰ ਗਈਆਂ, ਕਿੰਨੇ ਜਿਹੜੇ ਆ 6 ਫਸਲਾਂ ਤੇ ਕਹਿੰਦਾ ਸੀ ਮੈਂ MSP ਦੇਵਾਂਗਾ ਜਾਂ ਬੌਂਡਸ ਦੇਵਾਂਗਾ, ਜਿਹੜਾ ਪੰਜਾਬ ਸਰਕਾਰ ਨਾਲ ਸੰਬੰਧਿਤ ਆ 6 ਫਸਲਾਂ ਸਾਡੀਆਂ, ਗੋਭੀ ਹੋ ਗਈ, ਦਾਲਾਂ ਹੋ ਗਈਆਂ, ਤੇ ਹੋਰ ਬਿਜਲੀ ਐਕਟ ਹੋ ਗਿਆ, ਜਿਹੜਾ ਲਗਾਤਾਰ ਦਿਨੋਂ ਦਿਨ ਲੋਕਾਂ ਦਾ ਕਚੂਮਰ ਕੱਢੀ ਜਾਂਦੀ ਹੈ, ਪ੍ਰਾਈਵੇਟ ਦੇਣ ਨੂੰ ਤਿਆਰ ਬੈਠਾ। ਉਹ ਮੰਗਾਂ ਮਨਾਉਣ ਵਾਸਤੇ ਤੇ ਕਰਜ਼ਾ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਾਰਨ ਚੜ੍ਹਿਆ ਕਰਜ਼ਾ ਉਹ ਰੱਦ ਕਰਾਉਣ ਵਾਸਤੇ ਅਸੀਂ ਫੈਸਲਾ ਕੀਤਾ ਵੀ chandhigarh ਜਾਣਾ ਸੀ, ਪਰ ਸਰਕਾਰ ਇਸ ਗੱਲੋਂ ਆਨਾਕਾਨੀ ਕਰਦੀ ਹੈ। ਤਾਂ ਥੋੜ੍ਹੇ ਸਮੇਂ 'ਚ ਹੀ ਫੈਸਲਾ ਕਰਕੇ ਅਗਲਾ ਪ੍ਰੋਗਰਾਮ ਦਿੰਦੇ ਹਾਂ। ਸਰਕਾਰ ਦੀਆਂ ਅੱਖਾਂ ਮਚਾ ਦਾਂਗੇ, ਕਿਉਂਕਿ ਸਰਕਾਰ ਨੇ ਪੁੱਠਾ ਪੰਗਾ ਲੈਤਾ ਗਾ ਇਸ ਸੰਯੁਕਤ ਮੋਰਚੇ ਨਾਲ, ਕਿਸਾਨਾਂ ਨਾਲ। ਕਿਸਾਨ ਆਵਦੀ ਹੱਕੀ ਤੇ ਜਾਇਜ਼ ਮੰਗਾਂ ਨੂੰ ਲੈ ਕੇ ਲਗਾਤਾਰ ਲੜਦੇ ਆ, ਆਪਣੀਆਂ ਜ਼ਮੀਨਾਂ ਬਚਾਉਣ ਦੇ ਵਾਸਤੇ ਲਗਾਤਾਰ ਲੜਦੇ ਆ। ਜਿਹੜੀ ਆ ਪੁਲਿਸ ਦੀ ਕੰਧ ਬਣਾ ਕੇ ਖੜਾਈ ਹੈ, ਇਹ ਬਹੁਤਾ ਚਿਰ ਜਿਹੜੇ ਕਿਸਾਨਾਂ ਦੇ ਹੱਕ ਨੇ, ਕਿਸਾਨਾਂ ਦੇ ਮਸਲੇ ਨੇ, ਇਹ ਕੰਧਾਂ ਨਹੀਂ ਰੋਕ ਸਕਦੀਆਂ। ਅਸੀਂ ਫੈਸਲਾ ਲੈਣ ਜਾ ਰਹੇ ਹਾਂ ਦੁਬਾਰਾ।
ਜਿਹੜੀ ਬੈਰੀਕੇਡਿੰਗ ਕੀਤੀ ਗਈ ਹੈ, ਕਿਸ ਤਰ੍ਹਾਂ ਦੇ ਇੰਤਜ਼ਾਮ ਆਪਣੇ ਵੱਲੋਂ ਕੀਤੇ ਗਏ?
ਨਹੀਂ, ਜਿਹੜੀ ਡਿਊਟੀ ਹੈ ਸਾਡੀ ਲਾਅ ਐਂਡ ਆਰਡਰ ਦੇ ਸੰਬੰਧ ਦੇ ਵਿੱਚ ਲੱਗੀ ਹੋਈ ਹੈਗੀ ਆ, ਰੂਟੀਨ ਚੈਕਿੰਗ ਆ।
ਜੀ।
ਹਾਂਜੀ।
ਤੇ ਲੱਗਦਾ ਸਰ ਫਿਰ ਵੀ ਕਿਸਾਨ ਕੋਈ ਆ ਅੱਗੇ ਕਿਸੇ ਨੂੰ ਵਧਣ ਦਿੱਤਾ ਜਾਏਗਾ?
ਨਹੀਂ, ਉਹ ਨਹੀਂ, ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਵੀ ਸਾਡੀ ਜਿਹੜੀ ਲਾਅ ਐਂਡ ਆਰਡਰ ਦੇ ਸੰਬੰਧ ਦੇ ਵਿੱਚ ਇੱਥੇ ਡਿਊਟੀਆਂ ਲੱਗੀਆਂ ਹੈਗੀਆਂ ਅਤੇ ਰੂਟੀਨ ਚੈਕਿੰਗ ਆ।
ਹੂੰ ਹੂੰ ਕੋਈ ਵੈਸੇ ਸਰ ਕਿਸੇ ਤਰ੍ਹਾਂ ਦੀ ਕੋਈ ਖਬਰ ਮਿਲ ਰਹੀ ਹੋਵੇ ਕਿ ਕਿਸਾਨ ਆ ਰਹੇ ਨੇ ਵੱਡੀ ਗਿਣਤੀ ਦੇ ਵਿੱਚ?
ਨਹੀਂ, ਕੋਈ ਇੱਦਾਂ ਕੰਟਰੋਲ ਦੇ ਵਿੱਚ ਹੈ ਜੀ।
ਫਿਲਹਾਲ ਸਥਿਤੀ ਸਰ ਕੰਟਰੋਲ ਦੇ ਵਿੱਚ ਹੈ? ਤੇ ਕੋਈ ਸ਼ਰਾਰਤੀ ਤੱਤਵ ਜਾਂ ਕਿਸੇ ਤਰ੍ਹਾਂ ਦਾ ਕਿਸੇ ਨੂੰ ਰਾਉਂਡ ਅਪ ਕੀਤਾ ਹੋਵੇ?
ਨਹੀਂ, ਕੋਈ ਇੱਦਾਂ ਦਾ ਇਸ਼ੂ ਨਹੀਂ ਹੈਗਾ।